ਕੀ ਹਾਲ ਆ ਵੀਰੇ?
ਹਾਂ, ਠੀਕ ਹੈ ਵੀਰ ਜੀ।
ਕੀ ਹਾਲ ਆ? ਠੀਕ ਠਾਕ?
ਐ ਚੜ੍ਹਦੀ ਕਲਾ ਜੀ ਪੂਰੀ।
ਫੇਰ ਕਰਤਾ, ਹਾਂ ਕਰਤਾ ਕੰਮ ਸਟਾਰਟ ਹੈ।
ਹਾਂ ਜੀ।
ਕਿਹੜਾ ਪਿੰਡ ਆ ਬਾਈ ਇਹ?
ਇਹ ਖਰੌੜੀ ਪਿੰਡ ਹੈ ਜੀ।
ਖਰੌੜੀ ਪਿੰਡ ਆ। ਤਾਂ ਦੇਖ ਲਓ ਬਾਈ, ਦਿਓ ਆਪਣੇ ਪੰਜਾਬੀ ਭਰਾਵਾਂ ਦਾ ਸਾਥ। ਕੇਲੇ ਕੂਲੇ ਹੋਰ ਬਾਈ ਕੀ, ਬਨਾਨਾ ਸ਼ੇਕ ਹੈ?
ਹਾਂ ਜੀ, ਪਪੀਤਾ ਸ਼ੇਕ, ਬਾਕੀ ਉਹ ਜਿਹੜੇ
ਪੰਜਾਬੀ ਭਰਾਵਾਂ ਨੂੰ ਕੀ ਸੁਨੇਹਾ ਬਾਈ ਜਿਹੜੇ ਆਪਣਾ ਨਵਾਂ ਕੰਮ ਸਟਾਰਟ ਕਰਦੇ ਨੇ ਬਾਈ?
ਜਿਵੇਂ ਫਲੇਵਰ ਵਾਲੇ ਨੇ, ਉਹ ਵੀ ਆਪਾਂ ਵੀ ਸ਼ੇਕ ਤਿਆਰ ਕਰਦੇ ਜੀ।
ਅੱਛਾ, ਠੀਕ ਆ ਵੀਰੇ।
ਹਾਂ ਜੀ।
ਪੰਜਾਬੀ ਭਰਾਵਾਂ ਨੂੰ ਕੀ ਸੁਨੇਹਾ ਜਿਹੜੇ ਨਵਾਂ ਕੰਮ ਸਟਾਰਟ ਕਰਦੇ ਨੇ ਬਾਈ? ਵੀ ਪੰਜਾਬੀ ਭਰਾਵਾਂ ਦਾ ਸਾਥ ਦੇਵੋ,
ਮੈਂ ਤਾਂ ਇਹੀ ਕਹੂੰਗਾ ਜੀ, ਹਾਂ ਜੀ ਹਾਂ, ਸਾਥ ਦਵੋ ਤੇ ਆਪਣਾ ਉਰੀਓ ਰਹਿ ਕੇ ਜਿਵੇਂ ਮਰ ਹਾਂ, ਇਹ ਕੰਮ ਕਰੋ ਜੀ।
ਆਪਣਾ ਕੰਮ ਕਰੋ। ਤਾਂ ਦੇਖ ਲਓ ਬਾਈ ਨੇ ਰੇਹੜੀ ਬਾਈ, ਸਭ ਤੋਂ ਵੱਡੀ ਗੱਲ ਸਿੱਧੂ ਮੂਸੇਵਾਲੇ ਦੀ ਬਾਈ ਨੇ ਫੋਟੋ ਲਾਈ ਹੋਈ ਆ, ਚਾਰੇ ਪਾਸੇ ਦੇਖ ਸਕਦੇ ਹੋ ਬਾਈ। ਇਹ ਬਾਈ ਆਪਣਾ ਖੜਦਾ ਖਰੌੜਾ ਪਿੰਡ, ਖਰੌੜੀ ਪਿੰਡ ਆ ਬਾਈ ਦਾ।
ਖਰੌੜੀ ਪਿੰਡ ਹੈ ਜੀ।
ਤਾਂ ਪੰਜਾਬੀ ਭਰਾਵਾਂ ਦੀ ਬਾਈ ਸਪੋਰਟ ਜ਼ਰੂਰ ਕਰਿਆ ਕਰੋ। ਤਾਂ ਨਵਾਂ ਕੰਮ ਸਟਾਰਟ ਕਰਿਆ ਬਾਈ ਨੇ, ਆਹ ਦੇਖੋ। ਤਾਂ ਵੀਡੀਓ ਨੂੰ ਅੱਗੇ ਸਾਂਝਾ ਵੀ ਕਰ ਦਿਓ।
ਗੰਨੇ ਦਾ
ਹੋਰ ਕੋਈ ਸੁਨੇਹਾ ਬਾਈ ਪੰਜਾਬੀ ਭਰਾਵਾਂ ਲਈ?
ਬਈ ਕੰਮ ਕਰੋ ਦੱਬ ਕੇ, ਨਾਲੇ ਆਪਣੇ ਪਰਿਵਾਰ ਕੋਲ ਰਹੋ ਜੀ, ਬਾਹਰ ਜਾਣ ਦੀ ਲੋੜ ਹੀ ਨਹੀਂ ਪੈਣੀ।
ਬਿਲਕੁਲ ਬਿਲ- ਬਾਹਰ ਜਾਣ ਦੀ ਲੋੜ ਨਹੀਂ ਹੈ ਨਾ ਬਾਈ, ਜਿਹਨੇ ਇੱਥੇ ਕੰਮ ਕਰਨਾ।
ਹਾਂ ਜੀ,
ਤਾਂ ਦੇਖ ਲਓ ਬਾਈ ਆਪਣਾ ਖਰੌੜਾ ਪਿੰਡ ਖੜਦਾ ਬਾਈ, ਤੇ ਵੀਡੀਓ ਨੂੰ ਅੱਗੇ ਸਾਂਝਾ ਵੀ ਕਰ ਦਿਓ ਬਾਈ ਜੀ।
ਆਪਣਾ ਘਰਾਟ ਦਾ ਕੰਮ ਜੀ।